ਹੁਣ ਲਿਬਾਸ ਧਾਰਮਿਕ ਕੋਈ ਵੀ ਪਾ ਸਕਦਾ ਹੈ, ਲਿਬਾਸ ਦਾ ਸਤਿਕਾਰ ਹੈ, ਪਰ ਜੇ ਤੁਸੀਂ ਆਖੋ ਵੀ ਧਾਰਮਿਕ ਲਿਬਾਸ ਨਾਲ ਧਾਰਮਿਕ ਬਿਰਤੀ ਹੋ ਗਈ, ਇਹ ਵੱਡਾ ਭੁਲੇਖਾ ਹੈ। ਕਬੀਰ ਜੀ ਨੇ ਜਿੱਥੇ ਬਨਾਰਸ ਦੇ ਠੱਗਾਂ ਦੀ ਗੱਲ ਕੀਤੀ ਹੈ, ਉੱਥੇ ਕੋਈ ਮਾਲਾ ਨੂੰ ਨਹੀਂ ਭੰਡਿਆ। ਕਈ ਕੁਤਰਕ ਕਰਨ ਵਾਲੇ ਪ੍ਰਚਾਰਕ ਜਾਣ ਕੇ ਮਾਲਾ ਨੂੰ ਭੰਡਣ ਲਈ ਉਹ ਪੰਕਤੀ ਵਰਤਦੇ ਨੇ। ਅਖੇ ਜੀ ਕਬੀਰ ਜੀ ਨੇ ਆਖਿਆ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਉਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਇਹ ਪੰਕਤੀ ਵਰਤਦੇ ਨੇ। ਇੱਥੇ ਲਿਬਾਸ ਦਾ ਖੰਡਨ ਨਹੀਂ ਹੈ ਵੀ ਕੱਪੜੇ ਪਾਏ ਨੇ ਧਾਰਮਿਕ, ਮਾਲਾ ਪਾਈ ਹੈ। ਦਰਅਸਲ ਕਬੀਰ ਜੀ ਕਹਿੰਦੇ ਨੇ ਹੈ ਬਗਲਾ ਤੇ ਲੱਗਦਾ ਹੰਸ ਹੈ। ਲਿਬਾਸ ਧਾਰਮਿਕ ਹੈ, ਕਰਤੂਤ ਸੰਤ ਵਾਲੀ ਨਹੀਂ ਹੈ, ਕਰਮ ਸੰਤ ਵਾਲਾ ਨਹੀਂ ਹੈ, ਵਿਖਾਵੇ ਦਾ ਲਿਬਾਸ ਹੈ। ਹੁਣ ਬਗਲਾ ਤੇ ਹੰਸ ਵੇਖਣ ਨੂੰ ਇੱਕੋ ਜਿਹੇ ਚਿੱਟੇ ਨੇ। ਬਗਲੇ ਦਾ ਕਰਮ ਹੀ ਡੱਡੀ ਮੱਛੀ ਖਾਣਾ ਹੈ, ਹੰਸ ਮੋਤੀ ਚੁਗਦੇ ਨੇ। ਮਨਮੁਖ ਕੱਪੜੇ ਕੋਈ ਵੀ ਪਾ ਲਵੇ, ਉਹ ਸਤ ਸੰਤੋਖ ਦਇਆ ਧਰਮ ਵਾਲੀ ਖੁਰਾਕ ਨਹੀਂ ਲਵੇਗਾ, ਉਹਦੀ ਖੁਰਾਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੀ ਹੈ। ਤੇ ਗੁਰਮੁਖ ਦਾ ਜਿਹੜਾ ਲਿਬਾਸ ਹੈ ਕੋਈ ਵੀ ਹੈ, ਉਹ ਮਨ ਕਰਕੇ ਭਿੱਜਿਆ ਹੁੰਦਾ ਹੈ। ਹੁਣ ਸੰਤ ਹੈ ਕੀ? ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜਾ ਹਰ ਸਾਹ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਅਕਾਲ ਪੁਰਖ ਦਾ ਨਾਮ ਜਪਦਾ ਹੈ, ਉਹ ਸੰਤ ਹੈ। ਹੁੰਦੇ ਬੜੇ ਥੋੜੇ ਨੇ। ਕੋਟਨ ਮਹਿ ਨਾਨਕ ਕੋਊ ਨਾਰਾਇਣ ਜਿਹੇ ਚੀਤ, ਬੜੇ ਵਿਰਲੇ ਹੁੰਦੇ ਨੇ। ਇਹ ਵੀ ਨਹੀਂ ਕਹਿ ਸਕਦੇ ਵੀ ਹੁੰਦੇ ਹੀ ਨਹੀਂ। ਅੱਜ ਕੱਲ੍ਹ ਕਈ ਕਹਿ ਦਿੰਦੇ ਨੇ, ਨਹੀਂ ਜੀ ਸੰਤ ਤੇ ਗੁਰੂ ਨੂੰ ਹੀ ਆਖਿਆ, ਸੰਤ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਫ਼ ਲਿਖਿਆ ਹੈ, ਜਿਨ ਕੈ ਹੀਅਰੈ ਬਸਿਓ ਮੇਰਾ ਸਤਿਗੁਰ ਤੇ ਸੰਤ ਭਲੀ ਭਲ ਭਾਂਤ। ਲੋਕ ਵਾਹਿਗੁਰੂ ਦੇ ਦਰ ਤੇ ਆਉਂਦੇ ਨੇ, ਗੁਰੂ ਘਰ ਆਉਂਦੇ ਨੇ, ਨਾਮ ਜਪਦੇ ਨੇ, ਜਿਨ੍ਹਾਂ ਲੱਖਾਂ ਚੋਂ ਇੱਕ ਆਧ ਦੇ ਅੰਦਰ ਸਤਿਗੁਰੂ ਨਾਨਕ ਸਾਹਿਬ ਟਿਕ ਗਏ, ਜਿਨ੍ਹਾਂ ਦੇ ਮਨ ਦੇ ਭਾਂਡੇ ਵਿੱਚ ਗੁਰੂ ਨਾਨਕ ਅਕਾਲ ਪੁਰਖ ਟਿਕ ਗਏ, ਉਹਨੂੰ ਸੰਤ ਕਿਹਾ। ਔਰ ਇੱਕੇ ਪੰਕਤੀ ਵਿੱਚ ਸਤਿਗੁਰੂ ਤੇ ਸੰਤ ਦੋਨੇ ਲਫ਼ਜ਼ ਆਏ ਨੇ। ਤੋ ਇਹਦਾ ਮਤਲਬ ਸੰਤ ਦਾ ਰੁਤਬਾ ਇੱਕ ਹੋਰ ਹੈ। ਗੁਰੂ ਪਰਮੇਸ਼ਰ ਦਾ ਰੁਤਬਾ ਸਭ ਤੋਂ ਵੱਡਾ ਹੈ, ਉਹਦੇ ਬਾਅਦ ਸੰਤ ਤੇ ਸ਼ਹੀਦ ਦੀ ਗੱਲ ਚੱਲਦੀ ਹੈ ਸਿੱਖੀ ਵਿੱਚ। ਮਹਾਰਾਜ ਕਹਿੰਦੇ ਹਰ ਸਾਹ ਨਾਲ ਨਾਮ ਨੂੰ ਜਪ ਕੇ ਜਿਹਨੇ ਮਨ ਜਿੱਤਿਆ ਹੈ ਉਹ ਸੰਤ ਹੈ। ਸ਼ਾਂਤ ਲਫ਼ਜ਼ ਹੈ ਸੰਸਕ੍ਰਿਤ ਦਾ, ਉਹਦੇ ਤੋਂ ਬਣਿਆ ਸੰਤ। ਸ਼ਾਂਤ ਦਾ ਮਤਲਬ ਹੈ ਜਿਹਦਾ ਮਨ ਕਾਬੂ 'ਚ ਹੈ, ਸ਼ਾਂਤ ਹੈ। ਜਿਹਦੀਆਂ ਅੱਖਾਂ ਸ਼ਾਂਤ ਨੇ, ਕੰਨ ਸ਼ਾਂਤ, ਜ਼ੁਬਾਨ ਸ਼ਾਂਤ। ਇਹਦਾ ਮਤਲਬ ਅੱਖਾਂ, ਨੱਕ, ਕੰਨ, ਹੱਥ, ਪੈਰ, ਮਨ ਕਾਬੂ 'ਚ ਆ ਗਿਆ। ਆਮ ਸਾਡਾ ਕਾਬੂ 'ਚ ਨਹੀਂ ਹੈ। ਮਨ ਆਂਦਾ ਇੱਧਰ ਨੂੰ ਜਾਣਾ ਤੇ ਪੈਰ ਇੱਧਰ ਨੂੰ ਚੱਲ ਪੈਂਦੇ ਨੇ। ਮਨ ਦਾ ਇੱਕ ਹਿੱਸਾ ਸਮਝਾਉਂਦਾ ਵੀ ਠੱਗੀ ਨਹੀਂ ਮਾਰਨੀ, ਇੱਥੇ ਅਗਲੇ ਦਾ ਗਲ ਘੁੱਟ ਕੇ ਖਾ ਜਾਂਦਾ ਬੰਦਾ। ਨਾ ਅੱਖਾਂ ਹੀ ਕਾਬੂ 'ਚ ਨੇ, ਨਾ ਇਹ ਹੱਥ ਪੈਰ ਹੀ ਕਾਬੂ 'ਚ ਨੇ, ਨਾ ਮਨ ਹੀ ਕਾਬੂ 'ਚ ਹੈ, ਲਿਬਾਸ ਨਾਲ ਕੀ ਹੋਵੇਗਾ? ਉਹ ਤਾਂ ਇੱਕ ਡਰੈਸ ਕੋਡ ਹੈ, ਕਿਸੇ ਵੀ ਸਕੂਲ ਦਾ ਹੋ ਸਕਦਾ, ਪਰ ਜ਼ਰੂਰੀ ਥੋੜੀ ਵਰਦੀ ਪਾਉਣ ਵਾਲਾ ਹਰ ਬੱਚਾ ਹੀ ਪਾਸ ਹੋ ਜਾਵੇ, ਅੱਧਿਓਂ ਜ਼ਿਆਦਾ ਫੇਲ ਹੋ ਜਾਂਦੇ ਕਈ ਵਾਰ। ਤੋ ਲਿਬਾਸ ਦੇ ਨਾਲ ਨਾਲ ਪੜ੍ਹਾਈ ਦੀ ਜ਼ਰੂਰਤ ਹੈ, ਬੰਦਗੀ ਦੀ, ਇਬਾਦਤ ਦੀ ਜ਼ਰੂਰਤ ਹੈ। ਜਿਹਨੇ ਮਨ ਕਾਬੂ ਕਰ ਲਿਆ, ਇੰਦਰੇ ਕਾਬੂ ਕਰ ਲਏ, ਹੱਥ ਪੈਰ ਜਿਹਦੇ ਵੱਸ ਵਿੱਚ ਆ ਗਏ, ਉਹਨੂੰ ਸੰਤ ਮੰਨਿਆ ਬਾਣੀ ਨੇ। ਬਾਕੀ ਆਪਣੇ ਆਪ ਵਿੱਚ ਕੋਈ ਸਾਧੂ ਅਖਵਾਈ ਜਾਵੇ ਜਾਂ ਲੋਕ ਵੀ ਪਿੱਛੇ ਤੁਰੇ ਫਿਰਨ, ਗਿਣਤੀ ਵੇਖ ਕੇ ਦਰਗਾਹ ਵਿੱਚ ਫੈਸਲੇ ਨਹੀਂ ਹੁੰਦੇ। ਜੇ ਜੁਗ ਚਾਰੇ ਹਾਰ ਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਕਹਿੰਦੇ ਤੇਰਾ ਬੜਾ ਨਾਮ ਹੋ ਗਿਆ, ਵੱਡੀ ਗੱਲ ਹੈ। ਤੁਸੀਂ ਆਂਦੇ ਜੀ ਉਹ ਸੰਤ ਹੈ, ਉਹਦੇ ਪਿੱਛੇ ਸਾਰਾ ਸ਼ਹਿਰ ਚੱਲਦਾ। ਕਹਿੰਦੇ ਸ਼ਹਿਰ ਨੂੰ ਛੱਡ, ਨੌ ਖੰਡ ਚੱਲ ਪਏ, ਜਿੰਨੀ ਦੁਨੀਆ ਹੈ ਸਾਰੀ ਚੱਲ ਪਈ, ਬੜਾ ਵੱਡਾ ਨਾਂ ਹੋ ਗਿਆ। ਹੁਣ ਏਡਾ ਵੱਡਾ ਨਾਮ ਹੈ, ਇੰਨੀ ਭੀੜ ਹੈ ਇਹਦੇ ਪਿੱਛੇ, ਲੋਕਾਂ ਦਾ ਬਣਾਇਆ ਸੰਤ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੈ ਜਾਂ ਨਹੀਂ? ਪੁੱਛੋ ਬਾਣੀ ਤੋਂ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਗੁਰੂ ਨਾਨਕ ਸਾਹਿਬ ਕਹਿੰਦੇ ਲੋਕਾਂ ਨੂੰ ਖੁਸ਼ ਕੀਤਿਆਂ ਸੰਤ ਨਹੀਂ ਬਣਨਾ, ਖੁਸ਼ੀ ਵਾਹਿਗੁਰੂ ਦੀ ਹੈ, ਉਹ ਬੰਦਗੀ ਨਾਲ ਮਿਲਦੀ ਹੈ। ਜੇ ਬੰਦਗੀ ਨਹੀਂ ਕੀਤੀ ਤੇ ਕੀੜੇ ਤੋਂ ਵੱਧ ਕੇ ਦਰਗਾਹ ਵਿੱਚ ਕੋਈ ਔਕਾਤ ਨਹੀਂ, ਭਾਵੇਂ ਸਾਰਾ ਪਿੰਡ ਹੀ ਪਿੱਛੇ ਤੁਰਿਆ ਫਿਰੇ। ਤੂੰ ਇਹਨੂੰ ਸਮਝ ਲਿਓ, ਭੀੜ ਦੇ ਨਾਲ ਦੁਨਿਆਵੀ ਰੁਤਬੇ ਮਿਲਦੇ ਨੇ, ਦਰਗਾਹੀ ਰੁਤਬੇ ਭੀੜਾਂ ਨਾਲ ਨਹੀਂ ਮਿਲਦੇ। ਉਹ ਇੱਕ ਬਾਬਾ ਹੈ, ਉਹ ਫਿਲਮਾਂ ਦੀਆਂ ਬਣਾਉਂਦਾ ਅੱਜ ਕੱਲ੍ਹ। ਹੁਣ ਸੋਚਣ ਵਾਲੀ ਗੱਲ ਹੈ, ਹੋਵੇ ਸੰਤ ਤੇ ਠੁਮਕੇ ਬੀਬੀਆਂ ਨਾਲ ਲਾ ਰਿਹਾ, ਹੋਵੇ ਸੰਤ ਮੂਵੀਆਂ ਬਣਾ ਰਿਹਾ ਹੈ। ਹੁਣ ਜਿਹੜਾ ਆਪ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਨਹੀਂ ਬਚਿਆ, ਮੈਨੂੰ ਦੱਸੋ ਵੀ ਚੇਲਿਆਂ ਨੂੰ ਕਿੱਦਾਂ ਬਚਾਵੇਗਾ? ਤੇ ਇੱਥੇ ਕਿਸੇ ਇੱਕ ਦੀ ਉਦਾਹਰਣ ਨਹੀਂ ਹੈ, ਇੱਥੇ ਬੜੇ ਨੇ। ਇੱਥੇ ਆਪਣੀ ਬੇੜੀ ਵਿੱਚ ਛੇਕ ਹੈ ਤੇ ਨਾਲ ਦਿਆਂ ਨੂੰ ਪਾਰ ਕਿੱਦਾਂ ਲਾਉਣਾ ਹੈ। ਤੋ ਅਸਲ ਸੰਤ ਜਿਹੜਾ ਦਰਗਾਹ ਵਿੱਚ ਪ੍ਰਵਾਨ ਹੈ, ਉਹਨੂੰ ਲੋਕਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਜਿਹਦਾ ਮਨ ਕਾਬੂ ਚ ਆ ਗਿਆ, ਉਹਨੂੰ ਬਾਣੀ ਨੇ ਸੰਤ ਮੰਨਿਆ ਹੈ।